ਪੰਜਾਬ 'ਚ ਚਰਚਾ ਦਾ ਵਿਸ਼ਾ ਬਣਿਆ ਕਾਨੂੰਨ ਆ ਜਿਹੜਾ NSA, ਉਸ ਨੂੰ ਤੇ uapa ਨਾਲ ਕਹਿੰਦੇ ਕਿ ਰੱਦ ਹੀ ਕਰ ਦਿਓ, ਇਹ ਤਾਂ ਬਦਲ ਹੀ ਦਿਓ, ਕਾਲੇ ਕਾਨੂੰਨ ਨੇ। ਹੁਣ ਸਾਬਕਾ ਮੁੱਖ ਮੰਤਰੀ ਤੇ ਮੌਜੂਦਾ MP Charanjit Singh Channi ਦਾ ਵੀ ਬਿਆਨ ਆ ਗਿਆ, ਲੱਗਿਆ ਭਾਵੇਂ ਅੰਮ੍ਰਿਤਪਾਲ ਸਿੰਘ ਤੇ ਉਸਦੇ ਸਾਥੀਆਂ ਤੇ NSA ਮਿਆਦ ਵੀ ਵਧਾਈ ਜਾ ਰਹੀ ਹੈ। ਪੰਜਾਬ ਸਰਕਾਰ ਨੂੰ ਬੁਰੀ ਤਰ੍ਹਾਂ ਘੇਰਿਆ ਜਾ ਰਿਹਾ ਵੱਖ-ਵੱਖ ਲੀਡਰਾਂ ਵੱਲੋਂ। ਹੁਣ ਤਾਂ shiromani akali dal ਦਾ ਪਹਿਲਾਂ ਪੈਂਤੜਾ ਜੋ ਮਰਜ਼ੀ ਹੋਵੇ, ਉਹ ਵੀ ਆਏ ਆ, ਕਹਿੰਦੇ ਕਿ ਨਹੀਂ, ਇਹ NSA ਵਧਾਉਣਾ ਹੀ ਗਲਤ ਹੈ, ਵਧਾਉਣਾ ਛੱਡੋ, ਇਹ ਕਾਨੂੰਨ ਹੀ ਮੁੱਢੋਂ ਰੱਦ ਕਰ ਦਿਓ। ਇਹ ਗੱਲਾਂ ਹੋ ਰਹੀਆਂ।
ਦੇਖੋ, ਇਸ ਕਾਨੂੰਨ ਦਾ ਤੇ ਬਹੁਤ ਜ਼ਿਆਦਾ ਦੁਰਵਰਤੋਂ ਹੋ ਰਹੀ ਹੈ, ਮਿਸਯੂਜ਼ ਹੋ ਰਿਹਾ। ਅੰਗਰੇਜ਼ਾਂ ਵੇਲੇ ਤਾਂ ਠੀਕ ਸੀ, ਇਦਾਂ ਦੇ ਕਾਨੂੰਨ ਲੱਗ ਜਾਂਦੇ ਸੀ ਦੇਸ਼ ਧਰੋਹ ਦੇ। ਇਹ ਤੇ ਸਾਡੀਆਂ ਸਰਕਾਰਾਂ ਨੇ, ਇਹ ਹੁਣ ਇੱਥੇ ਮੰਨ ਲਓ ਇਸ ਟਾਈਮ ਆਪਾਂ BJP ਦੀ ਸਰਕਾਰ ਹੈ, BJP ਦੇ ਲੋਕਾਂ ਨੇ ਚੁਣੀ ਹੋਈ ਸਰਕਾਰ ਨੇ, ਕਿਤੇ ਉੱਤਰੋਂ ਤੇ ਡਿੱਗੀ ਨਹੀਂ ਹੈਗੀ। ਆਪਣੇ ਲੋਕਾਂ ਦੇ ਖਿਲਾਫ ਹੀ NSA ਲਾ ਦੇਣਾ, ਆਪਣੇ ਲੋਕਾਂ ਦੇ ਖਿਲਾਫ uapa ਲਾ ਦੇਣਾ, ਆਪਣੇ ਲੋਕਾਂ ਦੇ ਖਿਲਾਫ ਦੇਸ਼ ਧਰੋਹੀ ਹੋ ਗਏ। ਦਾ ਮਤਲਬ ਸਿਆਣੇ ਸਹੀ ਕਹਿ ਗਏ ਨੇ ਕਿ ਗੋਰੀ ਚਮੜੀ ਵਾਲੇ ਚੱਲ ਗਏ ਤੇ ਹੁਣ ਕਾਲੇ ਗੋਰੇ ਆ ਗਏ ਨੇ, ਕਾਲੀ ਚਮੜੀ ਵਾਲੇ ਗੋਰੇ ਆ ਗਏ ਨੇ। ਅਜਿਹੀ ਸਥਿਤੀ ਦੇ ਵਿੱਚ ਦੇਖੋ, ਇੱਕ ਬੰਦਾ ਜਦ ਉਹਨੇ ਦੇਸ਼ ਦੇ ਸੰਵਿਧਾਨ ਨੂੰ ਅਡਾਪਟ ਕਰ ਲਿਆ, ਦੇਸ਼ ਦੇ ਲੋਕਤੰਤਰ ਸਿਸਟਮ ਨੂੰ ਅਡਾਪਟ ਕਰ ਲਿਆ, ਉਹ ਚਰਨਜੀਤ ਚੰਨੀ ਸਾਹਿਬ ਹੋਣਾਂ ਨੇ, ਠੀਕ ਆ, ਭਾਵੇਂ ਕਿਸੇ ਦੀ ਵੀ ਅੰਮ੍ਰਿਤਪਾਲ ਸਿੰਘ ਹੋਣਾਂ ਦੇ ਨਾਲ ਵਿਚਾਰਧਾਰਾ ਮੇਲ ਨਹੀਂ ਖਾਂਦੀ, 100 ਤਰ੍ਹਾਂ ਦੇ ਵਖਰੇਵੇਂ ਹੋ ਸਕਦੇ, ਪਰ ਜਦੋਂ ਪੋਲੀਟੀਕਲ ਸਿਸਟਮ, ਡੈਮੋਕ੍ਰੈਟਿਕ ਸਿਸਟਮ ਦੇ ਥਰੂ ਉਹ ਲੋਕਾਂ ਨੇ ਉਹਨੂੰ ਜਿਤਾ ਕੇ ਭੇਜਿਆ, ਕਰੀਬ 2 ਲੱਖ ਵੋਟਾਂ ਨਾਲ ਜਿੱਤਿਆ ਗਿਆ, ਤੇ ਉਹਨੂੰ ਤੇ ਰਿਹਾ ਕਰਨਾ ਚਾਹੀਦਾ ਹੈਗਾ। ਹੁਣ ਇਸ ਮਸਲੇ 'ਚ ਮੁੱਖ ਮੰਤਰੀ bhagwant mann ਸਾਹਿਬ ਕਿਉਂ ਨਹੀਂ ਕਰ ਰਹੇ ਜਾਂ ਪੰਜਾਬ ਸਰਕਾਰ ਕਿਉਂ ਨਹੀਂ ਕਰ ਰਹੀ, ਉਹ ਜਵਾਬ ਦੇ ਕੇ ਵੀ ਨਹੀਂ ਰਾਜੀ ਹੈਗੀ। ਜੇ ਉਹਨਾਂ ਨੂੰ ਪੁੱਛੋ, ਕਹਿੰਦੇ ਸੈਂਟਰ ਨੇ ਕੀਤਾ, ਸੈਂਟਰ ਕਹਿੰਦਾ ਪੰਜਾਬ ਨੇ ਕੀਤਾ ਹੈਗਾ। ਮਤਲਬ ਰਲ ਮਿਲ ਕੇ ਲੋਕਾਂ ਨੂੰ ਬੇਵਕੂਫ ਬਣਾਇਆ ਜਾ ਰਿਹਾ ਹੈਗਾ। ਹਾਲਾਂਕਿ ਮੈਨੂੰ ਲੱਗਦਾ ਕਿ ਕਾਂਗਰਸੀ ਸੁਖਪਾਲ ਸਿੰਘ ਖਹਿਰਾ ਤੋਂ ਬਾਅਦ ਜੇ ਕਿਸੇ ਨੇ ਅੰਮ੍ਰਿਤਪਾਲ ਸਿੰਘ ਦੇ ਬਾਰੇ ਸਟੈਂਡ ਲਿਆ, ਉਹ ਇਹਨੇ ਚਰਨਜੀਤ ਚੰਨੀ ਸਾਹਿਬ ਨੇ ਲਿਆ, ਮੁੱਖ ਮੰਤਰੀ ਰਹਿ ਚੁੱਕੇ, ਔਰ ਉਹਨਾਂ ਬੜੀ ਸਾਫ਼ ਸਪਸ਼ਟ ਸ਼ਬਦਾਂ ਦੇ ਵਿੱਚ ਕਿਹਾ ਕਿ ਜਿਹੜਾ ਡੈਮੋਕ੍ਰੈਟਿਕ ਤਰੀਕੇ ਦੇ ਨਾਲ, ਲੋਕਤੰਤਰ ਤਰੀਕੇ ਦੇ ਨਾਲ ਸੰਵਿਧਾਨਿਕ ਤੌਰ ਤੇ ਚੁਣਿਆ ਗਿਆ ਹੋਵੇ, ਉਹਨੂੰ ਰਿਹਾ ਕਰ ਦੇਣਾ ਚਾਹੀਦਾ। ਔਰ ਸੁਖਪਾਲ ਸਿੰਘ ਖਹਿਰਾ ਨੇ ਕਹਿੰਦੇ NSA abolish ਕਰ ਦੇਣੀ ਚਾਹੀਦੀ, uapa ਵੀ ਅਬੋਲਿਸ਼ ਕਰ ਦੇ। ਹੁਣ shiromani akali dal ਵੀ ਕਹਿ ਰਿਹਾ ਹੈਗਾ ਕਿ uapa, NSA ਬੰਦ ਕਰੇ। ਉਹ ਸਵਾਲ ਹੈ ਕਿ ਜਿਨ੍ਹਾਂ ਦੀ ਸਰਕਾਰ ਰਹੀ ਹੋਵੇ, ਉਹਨਾਂ ਵੇਲੇ ਵੀ ਪੰਜਾਬ ਦੇ ਮੁੰਡਿਆਂ ਤੇ uapa ਲੱਗਦਾ ਰਿਹਾ, UAPA ਨੂੰ ਕਹਿੰਦੇ ਹੈਗੇ ਨੇ। ਮੈਨੂੰ ਲੱਗਦਾ ਕਿ ਇਸ ਮਸਲੇ ਦੇ ਵਿੱਚ ਕਿ ਇੱਕ ਲਹਿਰ ਬਣਦੀ ਜਾ ਰਹੀ ਹੈ। ਜੇ ਕਾਂਗਰਸ ਪਾਰਟੀ ਦੇ ਲੀਡਰ ਹੈ, ਕਾਂਗਰਸ ਪਾਰਟੀ ਦਾ 3 ਦਫਾ ਦਾ MLA, ਇਸ ਟਾਈਮ ਆਲ ਇੰਡੀਆ ਉਹ ਕਿਸਾਨ ਸੈੱਲ ਦਾ ਪ੍ਰਧਾਨ ਔਰ ਚਰਨਜੀਤ ਚੰਨੀ ਸਾਬਕਾ ਸੀਐਮ, ਅਗਰ ਆਪੋਜੀਸ਼ਨ ਪਾਰਟੀਆਂ ਦੇ ਲੀਡਰ ਵੀ ਇਹ ਕਹਿ ਰਹੇ ਨੇ, ਉਹਦੇ ਸੁਖਬੀਰ ਸਿੰਘ ਬਾਦਲ ਜਾਂ ਬਲਵਿੰਦਰ ਸਿੰਘ ਭੂੰਦੜ ਜਾਂ ਪ੍ਰੋਫੈਸਰ ਪ੍ਰੇਮ ਸਿੰਘ ਚੰਦੂਮਾਜਰਾ, ਅਗਰ ਆਪੋਜੀਸ਼ਨ ਪਾਰਟੀਆਂ ਦੇ ਲੀਡਰ ਵੀ ਕਹਿ ਰਹੇ ਨੇ ਤੇ ਸਰਕਾਰ ਟਾਰਗੇਟ ਤੇ ਆ ਰਹੀਆਂ, ਇੱਕ ਲਹਿਰ ਬਣ ਸਕਦੀ ਹੈਗੀ। ਇਹਨਾਂ ਚੋਣਾਂ ਦੇ ਵਿੱਚ ਜਿਹੜੀਆਂ ਜਿਮਨੀ ਚੋਣਾਂ ਹੋਣੀਆਂ, ਹੋ ਸਕਦਾ ਇਹਦੇ 'ਚ ਵੀ ਮੁੱਦਾ ਉੱਠੇ ਕਿ ਆਖਰ ਉਹ ਜਿਹੜਾ ਬੰਦਾ ਜਿਹਨੇ ਚੋਣ ਜਿੱਤ ਲਈ ਆ, ਭਾਰਤੀ ਸਿਸਟਮ ਨੂੰ, ਭਾਰਤੀ ਸੰਵਿਧਾਨ ਨੂੰ ਉਹਨੇ ਅਡਾਪਟ ਕਰ ਲਿਆ, ਉਸ ਜਰੀਏ ਉਹ ਜਿੱਤ ਗਏ ਨੇ, ਤੇ ਲੋਕਾਂ ਦਾ ਫਤਵਾ ਕੀ ਹੈ? ਫਿਰ ਲੋਕਾਂ ਦਾ ਫਤਵਾ ਤੇ ਤੁਹਾਨੂੰ ਮੰਨਣਾ ਪੈਣਾ ਹੈਗਾ। ਜੇ ਤੁਸੀਂ ਨਹੀਂ ਮੰਨਦੇ ਤੇ ਉਹਦੇ ਨਾਲ ਤੁਹਾਡਾ ਰਾਜਸੀ ਤੌਰ ਤੇ ਨੁਕਸਾਨ ਹੋਵੇਗਾ, ਕਾਨੂੰਨ ਵਿਵਸਥਾ ਵੀ ਵਿਗੜ ਸਕਦੀ ਹੈ। ਹੋਰ ਉਹ ਇਹਦੇ ਨਾਲ ਮਤਲਬ ਹੈ ਕਿ ਕੱਲ੍ਹ ਨੂੰ ਉੱਥੇ ਖਡੂਰ ਸਾਹਿਬ ਦੇ ਲੋਕ ਪ੍ਰੋਟੈਸਟ ਕਰਨਗੇ, ਧਰਨੇ ਮਾਰਨਗੇ, ਨਾਅਰੇਬਾਜ਼ੀ ਹੋਏਗੀ, ਸੜਕਾਂ ਤੇ ਆਉਣਗੇ, ਕਾਨੂੰਨ ਦਾ ਸਹਾਰਾ ਲੈਣਗੇ। ਇਹਦੇ 'ਚ ਇਹੀ ਹੈ ਕਿ ਇਹ ਜਿਹੜਾ ਹੁਣ ਮਸਲਾ ਕਾਫੀ ਸੀਰੀਅਸ ਮੰਨਦਾ ਜਾ ਰਿਹਾ ਔਰ ਜਲੰਧਰ ਭਾਵੇਂ ਓਡੀ ਗਿਣਤੀ ਦੇ ਵਿੱਚ ਸਿੱਖ ਭਾਈਚਾਰਾ ਨਹੀਂ ਵੱਸਦਾ, ਠੀਕ ਹੈ, ਕਿਉਂਕਿ ਉੱਥੇ ਜ਼ਿਆਦਾ ਐਸਸੀ ਭਾਈਚਾਰਾ ਵੱਸਦਾ ਹੈਗਾ, ਸ਼ਾਇਦ ਮੁੱਦਾ ਨਾ ਬਣੇ। ਪਰ ਜਦੋਂ ਕੱਲ੍ਹ ਨੂੰ ਡੇਰਾ ਬਾਬਾ ਨਾਨਕ ਦੀ ਜ਼ਿਮਨੀ ਚੋਣ ਹੋਈ, ਚੱਬੇਵਾਲ ਦੀ ਜ਼ਿਮਨੀ ਚੋਣ ਹੋਈ, ਬਰਨਾਲੇ ਦੀ ਜ਼ਿਮਨੀ ਚੋਣ ਹੋਈ, ਗਿੱਦੜਬਾਹਾ ਦੀ ਜਦੋਂ ਜ਼ਿਮਨੀ ਚੋਣ ਹੋਈ, ਤੇ ਸਰਕਾਰ ਨੂੰ ਜਵਾਬ ਦੇਣਾ ਔਖਾ ਹੋ ਜਾਏਗਾ। ਉਹ ਬੜਾ ਸੀਰੀਅਸ ਮਸਲਾ ਬਣ ਜਾਊ ਕਿ ਜੇ ਬੰਦਾ NSA ਲੱਗਾ ਸੀ, ਉਹਦੇ ਖਿਲਾਫ ਜਿਹੜੇ ਕੇਸ ਜਿਹੜੇ ਪੰਜਾਬ ਪੁਲਿਸ ਨੇ ਰਜਿਸਟਰ ਕੀਤੇ, ਉਹਦੇ ਖਿਲਾਫ ਚਲਾਨ ਪੇਸ਼ ਕਰੋ, ਤੁਹਾਡੀ ਇਨਵੈਸਟੀਗੇਸ਼ਨ ਪੂਰੀ ਕਰੋ, ਕੋਰਟ ਡਿਸਾਈਡ ਕਰੇਗੀ ਉਹਨੂੰ ਕਿੰਨੀ ਸਜ਼ਾ ਦੇਣੀ ਹੈਗੀ ਹੈ। ਪਰ ਜਿਹੜਾ NSA ਤੁਸੀਂ ਵਧਾ ਦਿੱਤਾ, ਦੂਜੀ ਦਫਾ ਵਧਾ ਦਿੱਤਾ, ਉਹ ਤੇ ਇੱਕ ਇਹਦਾ ਮਤਲਬ ਇਹ ਹੈ ਕਿ ਤੁਹਾਡੀ ਇੱਛਾ ਕੀ ਹੈ? ਕੀ ਤੁਸੀਂ ਇਹ ਸਾਬਤ ਕਰਨਾ ਚਾਹੁੰਦੇ ਹੋ ਕਿ ਸੈਂਟਰ ਨੇ ਲਾਇਆ, ਜਾਂ ਸੈਂਟਰ ਕਹੂਗਾ ਕਿ ਸਾਨੂੰ ਤੇ ਸੂਬਾ ਸਰਕਾਰ ਨੇ ਕਿਹਾ ਸੀ, ਅਸੀਂ ਉਹਨਾਂ ਦੀ ਸਿਫਾਰਿਸ਼ ਮੰਨ ਲਈ। ਇਹਦੇ 'ਚ ਕੌਣ ਫਾਇਦਾ ਕੌਣ ਚੱਕਣਾ ਚਾਹੁੰਦਾ? BJP ਚੱਕਣਾ ਚਾਹੁੰਦੀ ਹੈ ਜਾਂ aam aadmi party ਚੁੱਕਣਾ ਚਾਹੁੰਦੀ? ਹੁਣ ਤਾਂ ਹੀ ਸਵਾਲ ਖੜ੍ਹੇ ਹੋ ਰਹੇ ਨਾ। ਸੁਖਪਾਲ ਸਿੰਘ ਖਹਿਰਾ ਹੋਣੀ ਕਹਿ ਰਹੇ ਨੇ ਕਿ CM ਸਾਹਿਬ ਦੱਸਣ ਕਿ ਤੁਹਾਡਾ ਫੈਸਲਾ ਵਾ ਜਾਂ ਦਿੱਲੀ ਵਾਲਿਆਂ ਦਾ ਫੈਸਲਾ ਵਾ ਜਾਂ BJP ਦਾ ਫੈਸਲਾ। ਕੁਝ ਤਾਂ ਪੰਜਾਬ ਦੇ ਲੋਕਾਂ ਨੂੰ ਦੱਸੋ ਨਾ ਕਿ ਆਖਰ ਕੀ ਆ ਔਰ ਤੁਸੀਂ ਕਿਉਂ ਨਹੀਂ ਰਿਹਾ ਕਰਨਾ ਚਾਹੁੰਦੇ, ਕਿਉਂ ਨਹੀਂ ਛੱਡਣਾ ਚਾਹੁੰਦੇ ਹੈਗੇ। ਇਹ ਜਿਹੜਾ ਮੁੱਦਾ ਮੈਨੂੰ ਲੱਗਦਾ ਕਿ ਇਹ ਮੁੱਦਾ ਕਾਫੀ ਵੱਡਾ ਬਣ ਸਕਦਾ ਹੈਗਾ, ਔਰ ਜਦੋਂ ਵੱਡਾ ਮੁੱਦਾ ਬਣ ਜਾਏ ਫਿਰ ਸਰਕਾਰ ਨੂੰ ਬੈਕਫੁੱਟ ਆਉਣਾ ਪਏਗਾ। ਹੁਣ ਇਹ ਹੈ ਕਿ ਐਡਾ ਕਿਹੜਾ ਕਿ ਤੁਸੀਂ ਫਿਰ NSA, ਪੁਰਾਣੇ ਦੇਖੋ NSA ਇੱਕ ਸਾਲ ਵਾਸਤੇ ਲੱਗਦਾ ਸੀ, ਹੁਣ ਤੁਸੀਂ ਦੂਜੇ ਸਾਲ ਵਧਾ ਤਾ। ਮਤਲਬ ਤੁਸੀਂ ਉਸ ਬੰਦੇ ਨੂੰ ਜੇਲ੍ਹੋਂ, ਉਹ ਤੋਂ ਡਿਬਰੂਗੜ੍ਹ ਤੋਂ ਕੱਢਣਾ ਨਹੀਂ ਚਾਹੁੰਦੇ, ਇਹ ਲੋਕ ਮੰਨ ਲੈ। ਤੇ ਜੇ ਤੁਸੀਂ ਡਿਬਰੂਗੜ੍ਹੋਂ ਕੱਢਣਾ ਨਹੀਂ ਚਾਹੁੰਦੇ ਤੇ 27 ਦੇ ਵਿੱਚ ਸਿਰਫ 34 ਮਹੀਨੇ ਰਹਿ ਗਏ ਨੇ, ਫਿਰ ਲੋਕਾਂ ਨੇ ਤੁਹਾਨੂੰ ਨਹੀਂ ਘਰੋਂ ਨਿਕਲਣ ਦੇਣਾ ਹੈਗਾ, ਇਹ ਮੰਨ ਕੇ ਚਲੋ, ਕਿਉਂਕਿ ਪੰਜਾਬੀ ਆ, ਪੰਜਾਬੀਆਂ ਨੇ ਨਾ ਮੁਗਲਾਂ ਦੇ, ਨਾ ਤੁਗਲਾਂ ਦੇ, ਨਾ ਅੰਗਰੇਜ਼ਾਂ ਦੇ, ਨਾ ਹਿੰਦੁਸਤਾਨ ਦੇ ਵਿੱਚ ਰਾਜ ਕਰਨ ਵਾਲੀਆਂ ਸਰਕਾਰਾਂ ਦੀ ਈਨ ਮੰਨੀ ਹੈਗੀ ਹੈ। ਤੁਸੀਂ ਈਨ ਨਾ ਮਨਵਾਉਣ ਦੀ ਕੋਸ਼ਿਸ਼ ਕਰੋ, ਤੁਸੀਂ ਇਹ ਉਹਨਾਂ ਦਾ ਫਤਵਾ ਮਨਜ਼ੂਰ ਕਰੋ ਕਿ ਇਸ ਤੋਂ ਇਹ ਕਿ ਇਹ ਵਾਲਾ ਨਹੀਂ 2027 ਦੇ ਵਿੱਚ ਵੱਡਾ ਮੁੱਦਾ ਬਣ ਜੇ। ਅੰਮ੍ਰਿਤਪਾਲ ਇੱਕ ਹੈ, ਫਿਰ ਪੰਜਾਬ ਦੇ ਵਿੱਚ ਬਹੁਤ ਸਾਰੇ ਅਜਿਹੇ ਲੀਡਰ ਖੜ੍ਹੇ ਹੋਣਗੇ, ਇੱਕ ਆਵਾਜ਼ ਬਣ ਸਕਦੀ ਹੈਗੀ ਆ। ਤੇ ਉਸ ਤੋਂ ਬਾਅਦ ਜਿਹੜੀਆਂ ਤੁਹਾਨੂੰ ਲੋਕਾਂ ਨੇ ਹੁਣ ਕੁਰਸੀਆਂ ਮਿਲੀਆਂ, ਉਹ ਤੁਹਾਨੂੰ ਜਿਹੜੇ ਲੋਕ ਕੁਰਸੀਆਂ ਦੇਣੀਆਂ ਜਾਣਦੇ ਨੇ, ਉਹ ਜਨਤਾ ਲੋਕਤੰਤਰ ਦੇ ਵਿੱਚ ਕੁਰਸੀਆਂ ਖੋਹਣੀਆਂ ਵੀ ਚੰਗੀ ਤਰ੍ਹਾਂ ਜਾਣਦੇ ਨੇ।